ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ ਸੱਤਵੇਂ ਸ਼ਲੋਕ ਆਰੰਭ ਹੁੰਦੇ ਹਨ। ਉੱਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ 302 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤਿਹਾ ਫਲ ਪਾਏ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਧੰਨ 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 ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਮੁਖਾਰਬਿੰਦ ਤੋਂ ਭਾਈ ਇਸ ਸ਼ਲੋਕ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤੇਹਾ ਫਲ ਪਾਏ। ਜਿਸ ਤਰ੍ਹਾਂ ਇੱਕ ਧਰਤੀ ਦੇ ਵਿੱਚ ਬੀਜ, ਜਿਵੇਂ ਦਾ ਕੋਈ ਜ਼ਿਮੀਂਦਾਰ ਬੀਜ ਬੀਜਦਾ ਹੈ, ਜਿਵੇਂ ਦਾ ਮਨੁੱਖ ਬੀਜ ਬੋਂਦਾ ਹੈ ਧਰਤੀ ਦੇ ਵਿੱਚ, ਉਵੇਂ ਦਾ ਹੀ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਹੀ ਸਤਿਗੁਰ ਰੂਪ ਧਰਤੀ ਦੇ ਵਿੱਚ ਜਦੋਂ ਗੁਰਸਿੱਖ ਸ਼ੁਭ ਗੁਣਾਂ ਰੂਪੀ ਬੀਜ ਫਲ ਪਾਉਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਸ਼ੁਭ ਗੁਣਾ ਰੂਪੀ, ਅੰਮ੍ਰਿਤ ਰੂਪੀ, ਨਾਮ ਰੂਪੀ ਫਲ ਪ੍ਰਾਪਤ ਹੁੰਦਾ ਹੈ। ਸਤਿਗੁਰ ਜਿਵੇਂ ਇੱਕ ਸੰਸਾਰੀ ਰੂਪ ਧਰਤੀ ਹੈ, ਇਸੇ ਤਰ੍ਹਾਂ ਹੀ ਸਤਿਗੁਰ ਦੇ ਕੋਲ ਸ਼ੁਭ ਗੁਣ ਰੂਪੀ ਧਰਤੀ ਹੈ, ਜਿਹਦੇ ਵਿੱਚ ਅੰਮ੍ਰਿਤ ਰੂਪੀ ਬੀਜ ਨੂੰ ਜਦੋਂ ਗੁਰਸਿੱਖ ਰੱਖਦਾ ਹੈ ਤਾਂ ਉਹ ਸ਼ੁਭ ਗੁਣਾ ਰੂਪੀ ਫਲ ਨੂੰ ਪਾਉਣਾ ਕਰਦਾ ਹੈ। ਗੁਰਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਤੇ ਮਹਾਰਾਜ ਜੀ ਅੱਗੇ ਜਵਾਬ ਦੇ ਰਹੇ ਹਨ, ਕਹਿੰਦੇ ਗੁਰਸਿੱਖ ਜਿਹੜਾ ਹੈ ਉਹ ਅੰਮ੍ਰਿਤ ਰੂਪੀ ਬੀਜ ਨੂੰ ਬੋਣਾ ਕਰਦਾ ਹੈ। ਇਹ ਸਤਿਗੁਰੂ ਰੂਪੀ ਧਰਤੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਗੁਰਸਿੱਖ ਗੁਰਸਿੱਖੀ ਅੰਮ੍ਰਿਤ ਬੀਜਿਆ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਜਿਹੜਾ ਅੰਮ੍ਰਿਤ ਰੂਪੀ ਬੀਜ ਨੂੰ ਬੋਣਾ ਕਰਦਾ ਤੇ ਅੰਮ੍ਰਿਤ ਫਲ ਹਰ ਪਾਏ, ਕਹਿੰਦੇ ਅੰਮ੍ਰਿਤ ਰੂਪੀ ਫਲ ਨੂੰ ਪਾਉਣਾ ਕਰਦਾ ਹੈ, ਪ੍ਰਾਪਤ ਕਰਦਾ ਹੈ। ਉਹਨਾਂ ਹਲਤ ਪਲਤ ਮੁਖ ਉਜਲੇ, ਓਏ ਹਰ ਦਰਗਹਿ ਸੱਚੀ ਪੈਨਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਹਲਤ ਪਲਤੀ ਸੁੱਖਾਂ ਨਾਲ ਭਰ ਜਾਂਦਾ। ਲੋਕ ਅਤੇ ਪਰਲੋਕ, ਭਾਵ ਸੰਸਾਰ ਅਤੇ ਦਰਗਾਹ, ਮਹਾਰਾਜ ਜੀ ਕਹਿੰਦੇ ਦੋਵਾਂ ਪੱਖਾਂ ਤੋਂ ਮੁਖ ਉਜਲਾ ਹੋ ਜਾਂਦਾ। ਜਿਹੜਾ ਜਗਿਆਸੂ, ਮਹਾਰਾਜ ਜੀ ਕਹਿੰਦੇ ਗੁਰਸਿੱਖ ਸ਼ੁਭ ਗੁਣਾ ਰੂਪੀ ਬੀਜ ਨੂੰ ਬੋਣਾ ਕਰਦਾ, ਮਹਾਰਾਜ ਜੀ ਕਹਿੰਦੇ ਅੰਮ੍ਰਿਤ ਰੂਪੀ ਬੀਜ ਹਿਰਦੇ ਦੇ ਵਿੱਚ ਰੱਖ ਲੈਂਦਾ ਹੈ, ਨਾਮ ਰੂਪੀ ਬੀਜ। ਫਿਰ ਮਹਾਰਾਜ ਜੀ ਕਹਿੰਦੇ ਫਲ ਦਿੰਦਾ ਹੈ। ਜਿਸ ਤਰ੍ਹਾਂ ਧਰਤੀ ਵਿੱਚ ਬੀਜ ਰੱਖੀਏ ਕਿਸੇ ਫਲ ਦਾ ਤਾਂ ਉਹਨਾਂ ਫਲ ਦੇਣਾ ਹੈ ਸਮਾਂ ਪਾ ਕੇ। ਇਸੇ ਤਰ੍ਹਾਂ ਹੀ ਗੁਰਸਿੱਖ ਗੁਰੂ ਤੋਂ ਮਤਲਬ ਕਿ ਸ਼ੁਭ ਗੁਣਾ ਰੂਪੀ, ਨਾਮ ਰੂਪੀ ਬੀਜ ਜਦੋਂ ਹਿਰਦੇ ਵਿੱਚ ਰੱਖਦਾ ਹੈ ਨਾ, ਫਿਰ ਉਹ ਸਮਾਂ ਪਾ ਕੇ ਉਹਦਾ ਫਲ ਪ੍ਰਾਪਤ ਹੁੰਦਾ ਹੈ। ਫਿਰ ਹਲਤ ਪਲਤੀ, ਮਹਾਰਾਜ ਜੀ ਕਹਿੰਦੇ ਉਜਲਾ ਹੋ ਜਾਂਦਾ ਹੈ ਗੁਰਸਿੱਖ ਦਾ, ਉਸ ਜਗਿਆਸੂ ਦਾ, ਉਸ ਮਨੁੱਖ ਦਾ ਹਲਤ ਪਲਤ ਮੁਖ ਉਜਲੇ ਹੋਏ। ਮਹਾਰਾਜ ਜੀ ਕਹਿੰਦੇ ਜਿਵੇਂ ਸ਼ਲੋਕ ਵਿੱਚ ਆਪਾਂ ਪੜ੍ਹਦੇ ਨਾ ਰੋਜ਼, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਇੱਥੇ ਮਹਾਰਾਜ ਜੀ ਕਹਿੰਦੇ ਹਲਤ ਅਤੇ ਪਲਤ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ, ਦਰਗਾਹ ਵਿੱਚ ਸੱਚੀ ਇੱਜ਼ਤ ਮਾਣ ਸਤਿਕਾਰ ਮਿਲਦਾ। ਦੁਨੀਆ ਦੇ ਵਿੱਚ ਤਾਂ ਮਿਲਣਾ ਹੀ ਹੈ ਸ੍ਰਿਸ਼ਟੀ ਦੇ ਵਿੱਚ, ਮਹਾਰਾਜ ਜੀ ਕਹਿੰਦੇ ਦਰਗਾਹ ਵਿੱਚ ਵੀ ਗੁਰਮੁਖਾਂ ਦੀ ਆਤਮਾ ਨੂੰ ਸੁੱਖ ਮਿਲਦਾ, ਆਨੰਦ ਮਿਲਦਾ। ਇੱਕ ਨਾ ਅੰਦਰ ਖੋਟ ਨਿਤ ਖੋਟ ਕਮਾਵਹਿ, ਉਹ ਆਪੇ ਉਹ ਜਿਹਾ ਬੀਜੈ ਤਿਹਾ ਫਲ ਖਾਏ। ਅੱਗੇ ਮਨਮੁਖ ਦੀ ਮਹਾਰਾਜ ਜੀ ਗੱਲ ਕਰਦੇ ਹਨ।
ਅਗਲੇ ਮਹਾਰਾਜ ਅੰਤ ਦੇ ਵਿੱਚ ਬਚਨ ਕਰਦੇ, ਇਕਨਾ ਅੰਦਰ ਖੋਟ ਨਿਤ ਖੋਟ ਕਮਾਵੈ। ਮਹਾਰਾਜ ਜੀ ਕਹਿੰਦੇ ਆਮ ਜਿਹੜਾ ਮਨੁੱਖ ਹੈ ਨਾ, ਜਿਹੜਾ ਖੋਟਾ ਮਨੁੱਖ ਹੈ, ਉਹਨੇ ਖੋਟ ਹੀ ਕਮਾਣੀ ਹੈ। ਜਿਹਦੇ ਹਿਰਦੇ ਦੇ ਵਿੱਚ ਅੰਦਰ ਖੋਟਾਪਨ ਹੋਵੇਗਾ, ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਖੋਟੀ ਮੱਤ ਨੂੰ ਗ੍ਰਹਿਣ ਕਰੇਗਾ, ਉਹ ਸਦਾ ਹੀ ਖੋਟਿਆਂ ਦੇ ਨਾਲ ਮਿਲ ਕੇ ਅੰਦਰ ਖੋਟਾਪਨ, ਬਾਹਰੋਂ ਭਾਵੇਂ ਜਿੰਨਾ ਮਰਜ਼ੀ ਉਹ ਸੁੰਦਰ ਦਿਖੇ, ਸਾਫ਼ ਦਿਖੇ, ਪਰ ਹਿਰਦਾ ਜਿਹੜਾ ਉਹ ਖੋਟਾ ਹੋਵੇਗਾ ਮਨੁੱਖ ਦਾ। ਉਹ ਐਸਾ ਮਨੁੱਖ ਜਿਹੜਾ ਮਹਾਰਾਜ ਜੀ ਕਹਿੰਦੇ ਜੇ ਇਕਨਾ ਅੰਦਰ ਖੋਟ ਨਿਤ ਖੋਟ ਕਮਾਵੈ। ਕਹਿੰਦੇ ਬਿਰਤੀ ਹੁੰਦੀ ਹੈ, ਮਨੁੱਖ ਤਾਂ ਇੱਕ ਹੀ ਹੁੰਦਾ ਹੈ। ਜਿਹੜਾ ਗੁਰਮੁਖ ਹੈ ਉਹ ਸ਼ੁਭ ਗੁਣਾਂ ਰੂਪੀ ਬੀਜ ਬੀਜਦਾ, ਨਾਮ ਦਾ ਫਲ ਬੀਜਦਾ। ਤੇ ਮਹਾਰਾਜ ਜੀ ਕਹਿੰਦੇ ਮਨਮੁਖ ਜਿਹੜਾ ਉਹ ਖੋਟ ਖੋਟੇ ਕਰਮ ਇਕੱਠੇ ਕਰਦਾ ਰਹਿੰਦਾ, ਹਿਰਦੇ ਵਿੱਚ ਉਹਦੀ ਖੋਟ ਹੁੰਦੀ ਹੈ, ਖੋਟਾਪਨ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹਨੇ ਕਿਤੇ ਫਲ ਲੈ ਲੈਣਾ। ਜੇ ਸੂਲਾਂ ਬੀਜਣੀਆਂ ਹਨ, ਕੰਡੇ ਬੀਜਣੇ ਹਨ, ਤਾਂ ਉਹੀ ਫਲ ਪ੍ਰਾਪਤ ਹੋਣਾ। ਇੱਕ ਤਰ੍ਹਾਂ ਦੇ ਬੀਜ ਬੀਜ ਕੇ ਤੇ ਕੋਈ ਦੂਜਾ ਫਲ ਚਾਹੇ ਕਿ ਮੈਨੂੰ ਮਿਲ ਜਾਵੇ, ਨਹੀਂ ਮਿਲੇਗਾ। ਸਤਿਗੁਰੂ ਜੀ ਕਹਿੰਦੇ ਇਕਨਾ ਅੰਦਰ ਖੋਟ ਨਿਤ ਖੋਟ ਕਮਾਵੇ, ਉਹ ਜਿਹਾ ਬੀਜੇ, ਜਿਵੇਂ ਦਾ ਮਹਾਰਾਜ ਜੀ ਕਹਿੰਦੇ ਮਨੁੱਖ ਬੀਜਦਾ, ਉਵੇਂ ਦੇ ਉਹਨੂੰ ਫਲ ਖਾਣਾ ਪੈਂਦਾ, ਵੱਢਣਾ ਪੈਂਦਾ ਹੈ। ਜਿਸ ਤਰ੍ਹਾਂ ਸੰਸਾਰ ਵਿੱਚ ਜਿਵੇਂ ਦੇ ਪੌਦੇ ਦਾ ਅਸੀਂ ਬੀਜ ਬੀਜਾਂਗੇ, ਉਵੇਂ ਦਾ ਹੀ ਉਹਦੀ ਖੇਤੀ ਵੱਢਣੀ ਪੈਂਦੀ ਹੈ ਨਾ। ਕੋਈ ਦੂਜੇ ਫਲ ਦੀ ਖੇਤੀ ਥੋੜਾ ਅਸੀਂ ਵੱਢ ਲਾਂਗੇ, ਜਿਵੇਂ ਦਾ ਬੀਜਾਂਗੇ। ਕਿੱਕਰਾਂ ਦੇ ਇੱਕ ਉਦਾਹਰਨ ਬਣੀ ਹੈ, ਕਿੱਕਰਾਂ ਦੇ ਬੀਜ ਜੇ ਜੱਟ ਬੀਜਦੇ ਤੇ ਕਹੇ ਕਿ ਮੈਨੂੰ ਫਲ ਮਿਲ ਜਾਵੇ, ਉਹ ਕਿੱਕਰਾਂ ਤੋਂ ਤਾਂ ਸੂਲਾਂ ਹੀ ਮਿਲਣੀਆਂ ਨੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨਮੁਖ ਦੀ ਬਿਰਤੀ ਹੈ, ਉਹ ਅੰਦਰ ਖੋਟ ਰੱਖਦਾ ਹੋਇਆ ਗੁਣ ਇਕੱਠੇ ਕਰਦਾ, ਜਿਵੇਂ ਦਾ ਉਹ ਬੀਜਦਾ ਤਿਵੇਂ ਦਾ ਫਲ ਖਾਂਦਾ ਹੈ। ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ, ਸਵਾਗੀਰ ਸਭ ਉਘੜ ਆਏ। ਤੇ ਜਦੋਂ ਮਹਾਰਾਜ ਦੀ ਮਿਹਰ ਦੀ ਨਿਗਾਹ ਪੈਂਦੀ ਹੈ ਨਾ, ਉਹਦੀ ਨਿਗਾਹ ਇੰਨੀ ਤੇਜ਼ ਹੈ ਸਤਿਗੁਰਾਂ ਦੀ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰ ਦੀ ਨਿਗਾਹ ਪੈਂਦੀ ਹੈ ਜਾਂ ਸਤਿਗੁਰ ਸਰਾਫ ਨਦਰ ਕਰ ਦੇਖੈ, ਤੇ ਮਹਾਰਾਜ ਜੀ ਕਹਿੰਦੇ ਫਿਰ ਉੱਥੇ ਛੁਪੇ ਥੋੜਾ ਰਹਿੰਦੇ ਨੇ ਪਾਪ, ਉੱਥੇ ਔਗਣ ਛੁਪੇ ਥੋੜਾ ਰਹਿੰਦੇ ਹਨ, ਉੱਥੇ ਸਾਰਾ ਕੁਝ ਹੀ ਸਾਹਮਣੇ ਆ ਜਾਂਦੀ ਹੈ ਲਿਸਟ। ਮਹਾਰਾਜ ਜੀ ਕਹਿ ਰਹੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਜਾਂ ਸਤਿਗੁਰ ਸਰਾਫ ਨਦਰ ਕਰ ਦੇਖੇ, ਸਵਾਗੀਰ ਸਭ ਉਘੜ ਆਏ। ਮਹਾਰਾਜ ਜੀ ਕਹਿੰਦੇ ਜਿਹੜਾ ਕਿੰਨੇ ਚਿਰਾਂ ਦੇ ਪਾਪ ਛੁਪਾਉਂਦਾ ਸੀ ਉਹ ਸਾਹਮਣੇ ਆ ਜਾਂਦੇ ਹਨ, ਜਿਹੜੇ ਔਗਣ ਛੁਪਾਉਂਦਾ ਸੀ ਉਹ ਸਾਹਮਣੇ ਆ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਉਹਦੀ ਨਜ਼ਰ ਦੀ ਜਦੋਂ ਨਿਗਾਹ ਪੈਂਦੀ ਹੈ, ਫਿਰ ਉਹ ਪਾਪਾਂ ਦਾ ਘੜਾ ਸਾਹਮਣੇ ਆ ਜਾਂਦਾ, ਫੁੱਟ ਜਾਂਦਾ। ਮਹਾਰਾਜ ਜੀ ਕਹਿੰਦੇ ਉਘੜ ਆਉਂਦੇ ਹਨ, ਉਹ ਪਾਪ ਸਾਹਮਣੇ ਆ ਜਾਂਦੇ ਹਨ। ਓਏ ਜਿਹਾ ਚਿਤਵੈ ਨਿਤ ਤੇਹਾ ਪਾਇਨ, ਓਏ ਤਿਹੋ ਜਿਹੇ ਦਜ ਵਜਾਏ। ਜਿਵੇਂ ਦਾ ਚਿੱਤ ਵਿੱਚ ਰੱਖਦਾ ਮਨੁੱਖ, ਜਿਵੇਂ ਦਾ ਮਨ ਦੇ ਵਿੱਚ ਰੱਖਦਾ, ਉਵੇਂ ਦਾ ਉਹ ਪਾ ਲੈਂਦਾ ਹੈ। ਜਿਵੇਂ ਦਾ ਚਿੱਤ ਮਨ ਉਪਜਦਾ ਹੈ ਨਾ, ਉਵੇਂ ਦਾ ਮਨ ਨੂੰ ਪ੍ਰਾਪਤ ਹੁੰਦਾ। ਉਹ ਜਿਹਾ ਚਿੱਤ ਵੈ, ਚਿੱਤ ਦੇ ਵਿੱਚ ਨਿਤ ਤੇਹਾ ਪਾਇਨ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਚਿੱਤ ਦੇ ਵਿੱਚ ਕੋਈ ਮਨੋਰਥ ਰੱਖਦਾ, ਤਿਵੇਂ ਦਾ ਉਹਨੂੰ ਪ੍ਰਾਪਤ ਹੁੰਦਾ। ਉਹ ਤਿਹੋ ਜਿਹੇ ਦਜ ਵਜਾਏ, ਉਹ ਤਿਵੇਂ ਦੀ ਪ੍ਰਾਪਤੀ ਕਰ ਲੈਂਦਾ। ਨਾਨਕ ਦੁਹੀ ਸਿਰੀ ਖਸਮ ਆਪੇ ਵਰਤੈ, ਨਿਤ ਕਰ ਕਰ ਦੇਖੇ ਚਲਤ ਸੁਭਾਇ। ਤੇ ਮਹਾਰਾਜ ਜੀ ਬਚਨ ਕਰਦੇ ਹਨ ਅਖੀਰਲੀ ਤੁਕ ਵਿੱਚ, ਕਹਿੰਦੇ ਜਿਵੇਂ ਪਰ ਉਹ ਮਨਮੁਖ ਦੇ ਹੱਥ ਵਿੱਚ ਨਹੀਂ ਹੈ ਕੁਛ, ਆਮ ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ। ਦੋਵੇਂ ਸਿਰਾਂ ਤੋਂ ਉਹ ਆਪ ਵਰਤ ਰਿਹਾ, ਗੁਰਮੁਖਾਂ ਦੇ ਨਾਲ ਵੀ ਆਪ ਬੈਠਾ, ਉਹ ਮਨਮੁਖਾਂ ਦੇ ਵਿੱਚ ਵੀ ਵਰਤ ਰਿਹਾ। ਉਹ ਮਨੁੱਖ ਦੇ ਤਾਂ ਹਰ ਇੱਕ ਚ ਹੈ, ਚੋਰਾਂ ਵਿੱਚ ਵੀ ਹੈ, ਸਾਧਾਂ ਵਿੱਚ ਵੀ ਹੈ, ਗੁਰਮੁਖਾਂ ਵਿੱਚ ਵੀ ਹੈ, ਮਨਮੁਖ ਵਿੱਚ ਵੀ ਹੈ। ਹਰ ਦੇ ਅੰਦਰ ਉਹ ਜਿਵੇਂ ਦੀ ਕਿਸੇ ਦੀ ਬਿਰਤੀ ਹੁੰਦੀ ਹੈ, ਉਵੇਂ ਦਾ ਉਹ ਵਰਤਾਰਾ ਵਰਤਾ ਦਿੰਦਾ। ਸਾਡੀ ਸੁੱਚ ਬਿਰਤੀ ਹੈ ਜੇ, ਤਾਂ ਉਹ ਸਾਡੇ ਨਾਲ ਨਿਭੇਗਾ ਮਾਲਕ। ਜੇ ਸਾਡੇ ਔਗਣ ਹਨ ਬਹੁਤੇ, ਤੇ ਫਿਰ ਔਗਣਾਂ ਦੇ ਵਿੱਚ ਉਹ ਔਗਣ ਜਿਹੜੇ ਹਨ ਸੁਰਖਰੂ ਹੋ ਜਾਂਦੇ ਹਨ, ਸਾਹਮਣੇ ਆ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਬੈਠਾ ਤਾਂ ਉਹ ਮਾਲਕ ਹੀ ਹੈ, ਬਾਪੂ ਹੀ ਹੈ ਨਾ, ਉਹ ਮਾਲਕ ਹੀ ਬੈਠਾ ਸਾਰੇ ਪਾਸੇ। ਨਾਨਕ ਦੁਹੀ ਸਿਰੀ ਖਸਮ ਆਪੇ ਵਰਤੇ। ਮਹਾਰਾਜ ਜੀ ਕਹਿੰਦੇ ਨਾਨਕ ਦੁਹੀ ਸਿਰੀ ਖਸਮ ਆਪ ਵਰਤਦਾ, ਨਿਤ ਕਰ ਕਰ ਦੇਖੇ ਚਲਤ ਸੁਭਾਏ। ਉਹ ਕਰ ਕਰਕੇ ਇਹ ਚਲਤ ਨੂੰ ਦੇਖਦਾ ਹੈ। ਮਹੱਲਾ ਚੌਥਾ। ਇੱਕ ਮਨ ਇੱਕ ਵਰਤਦਾ, ਜਿਤ ਲੱਗੇ ਸੋ ਥਾਇ ਪਾਏ। ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਉੱਥੇ ਪਿਤਾ ਜੀ ਅਗਲੇ ਬੰਦ ਵਿੱਚ ਬਚਨ ਕਰਦੇ ਹਨ। ਇੱਕ ਮਨ, ਮਹਾਰਾਜ ਜੀ ਕਹਿੰਦੇ ਮਨ ਤਾਂ ਇੱਕ ਹੀ ਹੁੰਦਾ ਮਨੁੱਖ ਦਾ, ਉਹ ਜਿੱਥੇ ਲੱਗ ਜਾਵੇ ਮਨ ਤੇ ਉਵੇਂ ਦੀ ਪ੍ਰਾਪਤੀ ਕਰ ਲੈਂਦਾ ਹੈ। ਤੇ ਮਨ ਜਿਹੜਾ ਉਹ ਇੱਕ ਹੀ ਹੁੰਦਾ ਹਰ ਇੱਕ ਸਰੀਰ ਦੇ, ਦੋ ਮਨ ਕਿਸੇ ਦੇ ਨਹੀਂ ਹੁੰਦੇ, ਹਰ ਇੱਕ ਸਰੀਰ ਵਿੱਚ ਇੱਕੋ ਹੀ ਮਨ ਹੁੰਦਾ। ਔਰ ਉਹਦੀ ਰਫ਼ਤਾਰ ਇੰਨੀ ਜ਼ਿਆਦਾ ਹੁੰਦੀ ਹੈ, ਪਕੜ ਵਿੱਚ ਨਹੀਂ ਹੁੰਦਾ। ਪਰ ਜਦੋਂ ਗੁਰੂ ਦੇ ਚਰਨਾਂ ਵਿੱਚ ਡਿੱਗਦਾ, ਫਿਰ ਉਹ ਮਰ ਜਾਂਦਾ, ਉਹ ਜਿੰਦੇ ਹੀ ਮਰ ਜਾਂਦਾ। ਦੇਖੋ ਮਨੁੱਖ ਦਾ ਮਨ ਜਿਹੜਾ ਹੈ, ਜਦੋਂ ਗੁਰੂ ਚਰਨਾਂ ਵਿੱਚ ਡਿੱਗਦਾ ਨਾ, ਗੁਰਮੁਖ ਬਣਦਾ ਮਨੁੱਖ, ਉਹਦਾ ਮਨ ਜਿਹੜਾ ਫਿਰ ਮਰ ਜਾਂਦਾ। ਮਨੁੱਖ ਜਿੰਦਾ ਰਹਿੰਦਾ, ਮਨ ਮਰ ਕੇ ਉਹਦੇ ਚਰਨਾਂ ਵਿੱਚ ਆ ਡਿੱਗਦਾ, ਫਿਰ ਉਹਦੀ ਰਫ਼ਤਾਰ ਜਿਹੜੀ ਹੈ ਨਾ ਉਹ ਲਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਫੁਰਨੇ ਖਤਮ ਹੋ ਜਾਂਦੇ ਹਨ, ਫਿਰ ਦੌੜਦਾ ਨਹੀਂ ਹੈ। ਬਸ ਇੰਨਾ ਕੁ ਫਰਕ ਹੈ। ਇੱਕ ਮਨ ਇੱਕ ਵਰਤਦਾ, ਜਿਤ ਲੱਗੇ ਸੋ ਥਾਇ ਪਾਏ। ਜਿਵੇਂ ਦਾ ਮਹਾਰਾਜ ਜੀ ਕਹਿੰਦੇ ਜਿੱਥੇ ਉਹ ਲੱਗ ਜਾਂਦਾ ਮਨ, ਉਸੀ ਪ੍ਰਾਪਤੀ ਕਰ ਲੈਂਦਾ। ਕੋਈ ਗੱਲਾਂ ਕਰੇ ਘਨੇਰੀਆਂ, ਜੇ ਘਰ ਵਥ ਹੋਵੈ ਸਾਈ ਖਾਏ। ਤੇ ਮਹਾਰਾਜ ਜੀ ਕਹਿੰਦੇ, ਭਾਵੇਂ ਗੱਲਾਂ ਜਿਵੇਂ ਦੀਆਂ ਮਰਜ਼ੀ ਕੋਈ ਕਰੀ ਜਾਵੇ, ਜਿਵੇਂ ਦੀਆਂ ਮਰਜ਼ੀ ਬਾਤਾਂ ਬਣਾਈ ਜਾਵੇ, ਗੱਲਾਂ ਕਰੀ ਜਾਵੇ, ਪਰ ਜੇ ਘਰ ਜਿਹੜਾ ਕੁਝ ਹੁੰਦਾ ਉਹੀ ਖਾ ਸਕਦੇ ਹਾਂ ਆਪਾਂ। ਆਪਾਂ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾਈਏ, ਜਿਵੇਂ ਦਾ ਘਰ ਸਾਡੇ ਹੋਵੇਗਾ, ਆਪਣੇ ਘਰ ਉਵੇਂ ਦਾ ਹੀ ਖਾ ਸਕਾਂਗੇ ਨਾ। ਬਾਹਰੋਂ ਜਿੰਨੀਆਂ ਮਰਜ਼ੀ ਅਸੀਂ ਗੱਲਾਂ ਕਰੀ ਜਾਈਏ। ਮਹਾਰਾਜ ਜੀ ਕਹਿੰਦੇ, ਘਰ ਵਥ ਹੋਏ ਸੋਈ ਖਾਏ। ਕੋਈ ਗੱਲਾਂ ਕਰੇ ਘਨੇਰੀਆਂ, ਮਹਾਰਾਜ ਜੀ ਕਹਿੰਦੇ ਕੋਈ ਮਨੁੱਖ, ਕੋਈ ਜਗਿਆਸੀ, ਕੋਈ ਪ੍ਰਾਨੀ ਜਿਵੇਂ ਦੀਆਂ ਮਰਜ਼ੀ ਗੱਲਾਂ ਕਰੀ ਜਾਵੇ ਬਾਹਰ ਪੱਖੋਂ, ਪਰ ਘਰ ਵਥ ਹੋਵੇ ਸਾਈ ਖਾਏ। ਜਿਵੇਂ ਦੀ ਕਿਸੇ ਦੇ ਘਰ ਹੁੰਦਾ, ਉਵੇਂ ਦਾ ਹੀ ਖਾਂਦਾ। ਬਾਹਰ ਪੱਖੋਂ ਜੋ ਮਰਜ਼ੀ ਕਹੀ ਜਾਏ। ਬਿਨ ਸਤਿਗੁਰ ਸੋਝੀ ਨਾ ਪਵੈ, ਹੰਕਾਰ ਨਾ ਵਿੱਚੋਂ ਜਾਏ। ਤੇ ਬਿਨਾਂ ਸਤਿਗੁਰ ਤੋਂ ਪਿਆਰਿਓ ਸੋਝੀ ਨਹੀਂ ਹੁੰਦੀ, ਅੰਨ੍ਹਾਪਨ ਖਤਮ ਨਹੀਂ ਹੁੰਦਾ, ਹੰਕਾਰ ਨਹੀਂ ਟੁੱਟਦਾ, ਨਾ ਹੰਕਾਰ ਨਾ ਵਿੱਚੋਂ ਜਾਏ। ਮਹਾਰਾਜ ਜੀ ਕਹਿੰਦੇ, ਜਾਂ ਹਿਰਦੇ ਵਿੱਚ ਵੱਡਾ ਰੋਗ ਹੈ ਨਾ ਹੰਕਾਰ ਦਾ, ਦਵੈਸ਼ ਦਾ, ਈਰਖਾ ਦਾ, ਇਹ ਤਾਂ ਲਹਿੰਦਾ ਜੇ ਗੁਰੂ ਕਿਰਪਾ ਧਾਰ ਦੇਣ, ਗੁਰੂ ਕਿਰਪਾ ਕਰੇ, ਗੁਰੂ ਸੋਝੀ ਬਖਸ਼ ਦੇਵੇ, ਇਹ ਅੰਨ੍ਹੇਪਣ ਤੋਂ ਸਾਨੂੰ ਸੁਜਾਖਾ ਬਣਾ ਦੇਵੇ ਮਹਾਰਾਜ। ਹੰਕਾਰੀਆਂ ਨੂੰ ਦੁੱਖ ਭੁੱਖ ਹੈ, ਹੱਥ ਟੱਡੇ ਘਰ ਘਰ ਮੰਗਾਏ। ਪਾਤਸ਼ਾਹ ਜੀ ਕਹਿੰਦੇ, ਹੰਕਾਰੀਆਂ ਨੂੰ ਹੀ ਵੱਡਾ ਦੁੱਖ ਭੁੱਖ ਹੈ। ਹੰਕਾਰੀਆਂ ਦੇ ਵਿੱਚ ਹੀ ਰੋਗ ਹੈ, ਦੁੱਖ ਤੇ ਭੁੱਖ ਜਦੋਂ ਲੱਗਦੀ ਉਹ ਲੋਕਾਂ ਅੱਗੇ ਹੱਥ ਅੱਡਦੇ ਹਨ, ਪਰ ਗੁਰਮੁਖ ਜਿਹੜੇ ਹਨ ਗੁਰੂ ਅੱਗੇ ਬੇਨਤੀ ਕਰਦੇ ਆ, ਉਹ ਕਦੀ ਦੂਜਿਆਂ ਅੱਗੇ ਹੱਥ ਨਹੀਂ ਫੈਲਾਉਂਦੇ। ਤੇ ਮਹਾਰਾਜ ਜੀ ਕਹਿੰਦੇ, ਹੰਕਾਰੀ ਮਨੁੱਖ ਜਿਹੜਾ ਉਹ ਸਦਾ ਹੀ ਮੰਗਦਾ ਰਹਿੰਦਾ, ਮੰਗਦੇ ਮੰਗਦੇ ਜ਼ਿੰਦਗੀ ਖਤਮ ਹੋ ਜਾਂਦੀ ਹੈ। ਘਰ ਘਰ ਮੰਗੈ। ਮਹਾਰਾਜ ਜੀ ਕਹਿੰਦੇ, ਦੁੱਖ ਭੁੱਖ ਹੱਥ ਟੱਡੇ ਘਰ ਘਰ ਮੰਗੇ, ਕੂੜ ਠੱਗੀ ਗੁੱਝੀ ਨਾ ਰਹੇ, ਮਲੂਮਾ ਪਾਜ ਲਹਿ ਜਾਏ। ਤੇ ਮਹਾਰਾਜ ਜੀ ਕਹਿੰਦੇ, ਪਰ ਠੱਗੀ ਜਿਹੜੀ ਹੈ ਗੁੱਝੀ ਨਹੀਂ ਰਹਿੰਦੀ। ਕੋਈ ਵੀ ਮਨੁੱਖ ਜੇ ਕੋਈ ਠੱਗੀ ਠੋਰੀ ਕਰਦਾ, ਮਹਾਰਾਜ ਜੀ ਕਹਿੰਦੇ ਗੁੱਝੀ ਥੋੜਾ ਰਹਿੰਦੀ ਸਾਰੀ ਜ਼ਿੰਦਗੀ, ਕਦੀ ਪ੍ਰਗਟ ਹੋ ਜਾਂਦੀ ਸਮਾਂ ਪਾ ਕੇ। ਸਮਾਂ ਪਾ ਕੇ ਮਹਾਰਾਜ ਜੀ ਕਹਿੰਦੇ ਪਾਪ ਜਿਹੜਾ ਉਹ ਪ੍ਰਗਟ ਹੋ ਜਾਂਦਾ, ਠੱਗੀ ਮਾਰੀ ਜਿਹੜੀ ਉਹ ਸਾਹਮਣੇ ਆ ਜਾਂਦੀ ਹੈ। ਤੇ ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਬਾਹਰੋਂ ਚੋਲਾ ਪਾਇਆ ਉਹ ਲਹਿ ਜਾਂਦਾ, ਬਾਹਰਲਾਪਣ ਜਿਹੜਾ ਬਣਾਵਟੀਪਨ ਉਤਰ ਜਾਂਦਾ, ਜਿਹੜਾ ਦਿਖਾਵਾ ਲੋਕਾਂ ਨੂੰ ਕਰਦੇ ਆ ਉਹ ਲਹਿ ਜਾਂਦਾ ਕਿ ਇਹ ਤੇ ਯਾਰ ਬੜਾ ਵੱਡਾ ਠੱਗ ਸੀ, ਇਹ ਤਾਂ ਬੜਾ ਵੱਡਾ ਪਾਪੀ ਸੀ, ਅਸੀਂ ਤਾਂ ਐਵੇਂ ਇਹਨੂੰ ਮੱਥਾ ਟੇਕਦੇ ਰਹੇ, ਐਵੇਂ ਨਮਸਕਾਰ ਕਰਦੇ ਰਹੇ। ਤੇ ਮਹਾਰਾਜ ਜੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਠੱਗਾਂ ਪ੍ਰਤੀ, ਮਨਮੁਖ ਪ੍ਰਤੀ ਬੇਨਤੀ ਕਰਦੇ ਹਨ। ਕਹਿੰਦੇ ਕੂੜ ਠੱਗੀ ਗੁੱਝੀ ਨਾ ਲਹੈ, ਮਲੂਮਾ ਪਾਜ ਲਹਿ ਜਾਏ। ਜੋ ਮਹਾਰਾਜ ਜੀ ਦਾ ਨੇਤਰ ਉਹ ਖੁੱਲਦਾ ਹੈ ਨਾ, ਫਿਰ ਉਹ ਕਿਸੇ ਤੇ ਓਹਲਾ ਨਹੀਂ ਰਹਿੰਦਾ, ਹਰ ਪਾਸੇ ਉਹਦੀ ਨਿਗਾਹ ਹੈ ਮਾਲਕ ਦੀ, ਹਰੀ ਦੀ। ਉਹ ਜਦੋਂ ਹਰੀ ਪਰਮੇਸ਼ਰ ਦੇਖਦਾ, ਜਦੋਂ ਉਹਦਾ ਨੇਤਰ ਖੁੱਲਦਾ, ਫਿਰ ਠੱਗੀ ਮਾਰੀ ਜਿਹੜੀ ਇਹ ਗੁੱਝੀ ਨਹੀਂ ਰਹਿੰਦੀ, ਪਾਪ ਕਮਾਇਆ ਗੁੱਝਾ ਨਹੀਂ ਰਹਿੰਦਾ, ਉਹ ਪ੍ਰਗਟ ਹੋ ਜਾਂਦਾ। ਜਿਸ ਹੋਵੇ ਪੂਰਬ ਲਿਖਿਆ, ਤਿਸ ਸਤਿਗੁਰ ਮਿਲੇ ਪ੍ਰਭ ਆਏ। ਜਿਹੜਾ ਪੂਰਬਲੇ ਮਹਾਰਾਜ ਜੀ ਦੀ ਕਹਿੰਦੇ ਲਿਖਤ ਲਿਖੀ ਹੈ ਮਾਲਕ ਨੇ, ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਗਟ ਹੋਣੀ ਹੋਣੀ ਹੈ। ਤੇ ਸਤਿਗੁਰ ਮਿਲੇ ਪ੍ਰਭ ਆਏ, ਉਹਨਾਂ ਨੂੰ ਸਤਿਗੁਰ ਦਾ ਮੇਲ ਹੋ ਜਾਂਦਾ ਜਿਨ੍ਹਾਂ ਦੇ ਕਰਮ ਦੇ ਲੇਖ ਚੰਗੇ ਹਨ, ਜਿਨ੍ਹਾਂ ਦੀ ਪੂਰਬਲੇ ਕਰਮਾਂ ਦੀ ਕਮਾਈ ਉਹਨਾਂ ਨੂੰ ਗੁਰੂ ਨਾਲ ਮੇਲ ਹੁੰਦਾ, ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ। ਜਿਉ ਲੋਹਾ ਪਾਰਸ ਭੇਟੀਐ, ਮਿਲ ਸੰਗਤ ਸਵਰਨ ਹੋਏ ਜਾਏ। ਫਿਰ ਮਹਾਰਾਜ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਪਿਆਰੇ ਉਦਾਹਰਨ ਲੈਂਦੇ ਹਨ, ਕਹਿੰਦੇ ਜਿਵੇਂ ਲੋਹਾ ਹੈ ਨਾ, ਉਹ ਪਾਰਸ ਜਿਹੜਾ ਲੋਹੇ ਨੂੰ ਜਦੋਂ ਛੂੰਹਦਾ ਉਹਨੂੰ ਸੋਨਾ ਬਣਾ ਦਿੰਦਾ। ਪਾਰਸ ਦਾ ਇੱਕ ਵੱਟਾ ਹੁੰਦਾ, ਪੱਥਰ ਹੁੰਦਾ, ਜੋ ਲੋਹਾ ਪਾਰਸ ਭੇਟੀਏ ਮਿਲ ਸੰਗਤ ਸਵਰਨ ਹੋਏ ਜਾਏ। ਕਹਿੰਦੇ ਅਸੀਂ ਵੀ ਲੋਹੇ ਦੀ ਤਰ੍ਹਾਂ ਹੀ ਹਾਂ, ਅਸੀਂ ਆਮ ਮਨੁੱਖ। ਜਦੋਂ ਗੁਰੂ ਪਾਰਸ ਕੋਲ ਅਸੀਂ ਆਉਂਦੇ ਆ ਨਾ, ਤੇ ਗੁਰੂ ਦੀ ਸੰਗਤ ਵਿੱਚ ਆਣ ਕੇ ਅਸੀਂ ਲੋਹੇ ਨੂੰ ਮਹਾਰਾਜ ਸੋਨਾ ਬਣਾ ਦਿੰਦੇ ਹਨ। ਜਿਵੇਂ ਜਿਵੇਂ ਅਸੀਂ ਸੰਗਤ ਕਰਦੇ ਹਾਂ ਪਾਤਸ਼ਾਹ ਜੀ ਸਤਿਗੁਰਾਂ ਦੀ, ਉਹਦੇ ਗੁਣਾਂ ਨੂੰ ਅਸੀਂ ਧਾਰਨ ਕਰਦੇ ਹਾਂ, ਉਹਦੀ ਮਹਾਰਾਜ ਦੀ ਬਾਣੀ ਨੂੰ ਵਿਚਾਰ ਨੂੰ ਸੁਣਦੇ ਹਾਂ, ਸਾਡੀ ਬਿਰਤੀ ਬਦਲਦੀ ਹੈ, ਸਮਝੋ ਕਿ ਸਾਡਾ ਮਨ ਸੋਨਾ ਬਣੀ ਜਾਂਦਾ। ਜਿਵੇਂ ਜਿਵੇਂ ਗੁਰੂ ਪਾਰਸ ਨੂੰ ਛੂੰਹਦਾ ਬਾਣੀ ਨੂੰ ਮਨ, ਤਿਵੇਂ ਤਿਵੇਂ ਪਿਆਰੋ ਇੱਕ ਪਾਰਸ ਜਿਵੇਂ ਲੋਹੇ ਨੂੰ ਸੋਨਾ ਬਣਾ ਦਿੰਦਾ, ਇਸੇ ਤਰ੍ਹਾਂ ਗੁਰੂ ਦੀ ਸੰਗਤ ਸਵਰਨ ਸੋਨਾ ਬਣਾ ਦਿੰਦੀ ਹੈ। ਇੰਨੀ ਕਿਰਪਾ ਗੁਰੂ ਦੀ ਸੰਗਤ ਦੇ ਵਿੱਚ। ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਦੇ ਬਚਨ ਵੀ ਹਨ, ਸ਼ਬਦ ਮਹਾਰਾਜ ਜੀ ਉਚਾਰਨ ਕਰਦੇ ਹਨ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੁਆ ਰਾਮ। ਮਹਾਰਾਜ ਜੀ ਕਹਿੰਦੇ ਗੁਰੂ ਪਾਰਸ ਦੀ ਤਰ੍ਹਾਂ ਵਾਂ, ਅਸੀਂ ਲੋਹੇ ਦੀ ਤਰ੍ਹਾਂ ਵਾਂ, ਜੰਗਾਲਾ ਲੋਹਾ ਜਿਵੇਂ ਸਹਿਜੇ ਸਹਿਜੇ ਉਹਦਾ ਜੰਗਾਲ ਲਹਿ ਜਾਂਦਾ, ਤੇ ਜੇ ਕੋਈ ਪਾਰਸ ਨੂੰ ਛੂਹ ਜਾਵੇ ਲੋਹਾ, ਉਹ ਸੋਨਾ ਬਣ ਜਾਂਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਗੁਰੂ ਪਾਰਸ ਹੈ, ਅਸੀਂ ਸੰਸਾਰੀ ਜੀਵ ਲੋਹੇ ਦੀ ਤਰ੍ਹਾਂ ਵਾਂ, ਜਦੋਂ ਉਹਦੀ ਸੰਗਤ ਵਿੱਚ ਆਉਂਦੇ ਆ ਸਵਰਨ ਹੋਏ ਜਾਏ। ਮਹਾਰਾਜ ਜੀ ਕਹਿੰਦੇ ਸੋਨਾ ਬਣ ਜਾਂਦੇ ਆ। ਉਹਦੇ ਗੁਣਾਂ ਨੂੰ ਜਦੋਂ ਅਸੀਂ ਸੁਣਦੇ ਆ, ਉਹਦੀ ਬਾਣੀ ਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਦੇ ਆ, ਸਾਡੀ ਜੀਵਨ ਜਿਹੜਾ ਉਹ ਚੇਂਜ ਹੋ ਜਾਂਦਾ, ਸੋਨੇ ਦੀ ਤਰ੍ਹਾਂ ਸਾਡੇ ਵਿੱਚ ਗੁਣ ਆ ਜਾਂਦੇ ਹਨ। ਜਨ ਨਾਨਕ ਕੇ ਪ੍ਰਭ ਤੂੰ ਧਨੀ, ਜਿਉ ਭਾਵੈ ਤਿਵੇਂ ਚਲਾਏ, ਪਰ ਚਲਾਉਂਦਾ ਉਹ ਮਾਲਕ ਹੀ ਹੈ। ਸਤਿਗੁਰੂ ਜੀ ਬਚਨ ਕਰਦੇ ਹਨ ਅਖੀਰਲੀ ਤੁਕ ਵਿੱਚ, ਜਨ ਨਾਨਕ ਕੇ ਪ੍ਰਭ ਤੂੰ ਧਨੀ, ਨਾਨਕ ਦੇ ਮਾਲਕ ਜੀਓ, ਪ੍ਰਭੂ ਜੀਓ, ਪਰ ਤੁਸੀਂ ਕਿਰਪਾ ਧਾਰਦੇ ਹੋ ਤਾਂ ਜਿਉ ਭਾਵੇ ਤਿਵੇਂ ਚਲਾਏ। ਜਿਵੇਂ ਤੈਨੂੰ ਭਾਂਦਾ ਹੈ ਤਿਵੇਂ ਅਸੀਂ ਮਹਾਰਾਜ ਜੀ ਕਹਿੰਦੇ ਸੰਸਾਰੀ ਜੀਵ ਚੱਲਦੇ ਹਾਂ। ਜਿਵੇਂ ਤੈਨੂੰ ਭਾਉਂਦਾ ਉਵੇਂ ਸਭ ਕੁਝ ਵਰਤਦਾ ਹੈ। ਪੌੜੀ ਜਿਨ ਹਰ ਹਿਰਦੇ ਸੇਵਿਆ ਤਿਨ ਹਰ ਆਪ ਮਿਲਾਏ। ਪੌੜੀ ਦੇ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ, ਬਚਨ ਕਰਦੇ ਹਨ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਉਹਦੀ ਪ੍ਰਾਪਤੀ ਹੋ ਗਈ, ਜਿਨ੍ਹਾਂ ਨੇ ਸੇਵਿਆ ਹਿਰਦੇ ਰਾਹੀਂ ਮਨ ਰਾਹੀਂ, ਜਿਨ੍ਹਾਂ ਨੇ ਉਹਨੂੰ ਜਪਣਾ ਕੀਤਾ, ਤਿਨ ਹਰ ਆਪ ਮਿਲਾਏ, ਉਹਨਾਂ ਨੂੰ ਆਪਣੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਆਪ ਆਪਣੇ ਵਿੱਚੋਂ ਮੇਲ ਲੈਂਦਾ ਹੈ। ਗੁਣ ਕੀ ਸਾਝ ਤਿਨ ਸਿਉ ਕਰੀ, ਸਭ ਅਵਗੁਣ ਸ਼ਬਦ ਜਲਾਏ। ਜਿਨ੍ਹਾਂ ਦੀ ਗੁਣਾਂ ਦੇ ਨਾਲ ਗੁਰੂ ਨਾਲ ਸਾਂਝ ਪੈ ਗਈ, ਜਿਨ੍ਹਾਂ ਨੇ ਗੁਰੂ ਦੇ ਗੁਣਾਂ ਨੂੰ ਇਕੱਤਰ ਕਰ ਲਿਆ ਗੁਰੂ ਦੀ ਸੰਗਤ ਕਰਕੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਔਗਣ ਨਾਸ ਹੋ ਜਾਂਦੇ ਹਨ। ਗੁਣ ਕੀ ਸਾਂਝ ਤਿਨ ਸਿਉ ਕਰੀ, ਸਭ ਅਵਗੁਣ ਸ਼ਬਦ ਜਲਾਏ। ਉਹ ਸ਼ਬਦ ਰਾਹੀਂ, ਬਾਣੀ ਰਾਹੀਂ ਆਪਣੇ ਅਵਗੁਣਾਂ ਨੂੰ ਸਾੜ ਲੈਂਦੇ ਹਨ। ਬਾਣੀ ਵਿੱਚ ਪਾਵਰ ਹੈ, ਸ਼ਬਦ ਵਿੱਚ ਪਾਵਰ ਹੈ ਕਿ ਉਹਨਾਂ ਦੇ ਔਗਣ ਸੜ ਜਾਂਦੇ ਹਨ, ਖਤਮ ਹੋ ਜਾਂਦੇ ਹਨ ਤੇ ਹਿਰਦੇ ਵਿੱਚ ਗੁਣ ਪ੍ਰਕਾਸ਼ ਹੋ ਜਾਂਦੇ ਹਨ। ਔਗਣ ਵਿਕਨ ਬੱਲਰੀ, ਜਿਸ ਦੇ ਸੋ ਸੱਚੇ ਪਾਏ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਔਗਣ ਨਾਸ ਹੋ ਜਾਂਦੇ ਹਨ ਤੇ ਗੁਣ ਉਹਨਾਂ ਦੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦੇ, ਜਿਸ ਦੇ ਜਿਨ੍ਹਾਂ ਤੋਂ ਕਿਰਪਾ ਕਰਦਾ ਕੋਈ ਪ੍ਰਾਪਤੀ ਕਰ ਸਕਦਾ। ਬਲਿਹਾਰੀ ਗੁਰ ਆਪਣੇ, ਜਿਨ ਅਵਗੁਣ ਮੇਟ ਗੁਣ ਪ੍ਰਗਟਿਆਏ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਲਿਹਾਰ ਜਾਂਦੇ ਹਨ, ਕੁਰਬਾਨ ਜਾਂਦੇ ਹਨ ਪਾਤਸ਼ਾਹ ਜੀ। ਕਹਿੰਦੇ ਬਲਿਹਾਰੀ ਗੁਰ ਆਪਣੇ, ਆਪਣੇ ਸੱਚੇ ਗੁਰੂ ਤੋਂ ਮਹਾਰਾਜ ਜੀ ਕਹਿੰਦੇ ਬਲਿਹਾਰ ਜਾਂਦੇ ਆ, ਕੁਰਬਾਨ ਜਾਂਦੇ ਹਾਂ। ਜਿਨ ਅਵਗੁਣ ਮੇਟ, ਜਿਨ੍ਹਾਂ ਨੇ ਅਵਗੁਣਾਂ ਨੂੰ ਕੱਟ ਕੇ ਸਾਨੂੰ ਗੁਣ ਸਾਡੀ ਝੋਲੀ ਵਿੱਚ ਪਾਤੇ, ਜਿਨ੍ਹਾਂ ਨੇ ਗੁਣ ਬਖਸ਼ਤੇ ਔਗਣ ਸਾਡੇ ਕੱਟਤੇ। ਵੱਡੀ ਵਡਿਆਈ ਵੱਡੇ ਕੀ ਗੁਰਮੁਖ ਅਲਾਏ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰ ਦੇਣ ਕਿ ਉਹ ਵੱਡਾ ਹੈ ਪਰਮੇਸ਼ਰ, ਵੱਡ ਸਮਰੱਥ ਹੈ, ਉਹਦੀ ਵੀ ਵਡਿਆਈਆਂ ਵੀ ਵੱਡੀਆਂ ਹਨ। ਗੁਰਮੁਖ ਅਲਾਏ, ਗੁਰਮੁਖ ਨੂੰ ਜਪ ਕੇ ਉਹਦੀ ਸਿਫਤ ਗਾ ਕੇ ਤੇ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਕਰ ਲੈਂਦੇ, ਉਹ ਵੱਡੇ ਦੇ ਵਿੱਚ ਇੱਕ ਮਿੱਕ ਹੋ ਜਾਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸਤਿਗੁਰੂ ਜੀ ਚੌਥੇ ਪਾਤਸ਼ਾਹ ਜੀ ਸ਼ਲੋਕ ਪੌੜੀ ਦੇ ਵਿੱਚ ਵਰਣਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ। ਸਦਾ ਹੀ ਮਹਾਰਾਜ ਜੀ ਦੇ ਦਰਸ਼ਨ ਕਰੀਏ, ਬਾਣੀ ਪੜ੍ਹੀਏ, ਵਿਚਾਰ ਸੁਣੀਏ, ਤਾਂ ਕਿ ਅਸੀਂ ਵੀ ਲੋਹੇ ਦੀ ਤਰ੍ਹਾਂ ਹਾਂ। ਇੱਕ ਦਿਨ ਗੁਰੂ ਦੀ ਸੰਗਤ ਸਾਨੂੰ ਇੱਕ ਸੋਨੇ ਦੀ ਤਰ੍ਹਾਂ ਬਣਾ ਸਕਦੀ ਹੈ, ਕਿਉਂਕਿ ਗੁਰੂ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਗੁਰੂ ਨਾਲ ਮਿਲ ਕੇ ਅਸੀਂ ਗੁਣਾਂ ਨੂੰ ਲੈ ਕੇ ਸੋਨਾ ਬਣ ਸਕਦੇ ਹਾਂ। ਇਸ ਕਰਕੇ ਰੋਜ਼ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਮਹਾਰਾਜ ਜੀ ਦੀ ਬਾਣੀ ਸੁਣ ਕੇ ਜੀਵਨ ਸਫਲ ਕਰੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਬਾਣੀ ਵਿਚਾਰਦੇ ਜੀ। ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।